ਅੱਜ ਆਪਾਂ ਪਹੁੰਚੇ ਹਾਂ ਰਿਲਾਇੰਸ ਪੰਪ ਦੇ ਲਾਗੇ, ਜੋ ਸਰਦੂਲੇ ਵਾਲੇ ਦੇ ਬਿਲਕੁਲ ਨਜ਼ਦੀਕ ਰਹਿ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਕਿਸਾਨ ਅੰਦੋਲਨ ਦੇ ਚੱਲਦੇ ਜੋ ਨੈੱਟ ਦੀ ਬਹੁਤ ਜ਼ਿਆਦਾ ਦਿੱਕਤ ਚੱਲ ਰਹੀ ਹੈ। ਤਾਂ ਇੱਧਰ ਸਾਡੇ ਵੀਰ ਖੜੇ ਨੇ, ਤਾਂ ਇਹਨਾਂ ਤੋਂ ਪੁੱਛਦੇ ਹਾਂ ਬਈ ਨੈੱਟ ਦੀ ਕਿੰਨੀ ਕੁ ਦਿੱਕਤ ਹੈ, ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੈੱਟ ਦੀ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ 'ਚ ਜ਼ਰੂਰਤ ਆ ਤੇ ਨੈੱਟ ਨਾ ਚੱਲਣ ਕਰਕੇ ਬਹੁਤ ਸਾਰੇ ਇਹੋ ਜਿਹੇ ਜ਼ਰੂਰੀ ਕੰਮ ਨੇ ਜੋ ਰੁਕ ਰਹੇ ਨੇ। ਤੇ ਸਾਡੇ ਵੀ ਬਈ ਨੈੱਟ ਨਹੀਂ ਜਾ ਰਿਹਾ ਸੀ, ਪੇਮੈਂਟਾਂ ਭੇਜਣੀਆਂ ਸੀਗੀਆਂ, ਉਹਦੇ ਕਰਕੇ ਇੱਧਰ ਅਸੀਂ ਨੈੱਟ ਚਲਾਉਣ ਲਈ ਆ ਰਹੇ ਹੈਗੇ। ਬਾਕੀ ਬਈ ਜਾਣਾਗਾ ਦਿੱਲੀ, ਉਹ ਤਾਂ ਜਾਊਗਾ, ਭਾਵੇਂ ਨੈੱਟ ਹੈਗਾ ਭਾਵੇਂ ਨਹੀਂ ਹੈਗਾ। ਇਹ ਤਾਂ ਇੱਕ ਬਸ ਗੱਲਾਂ ਬਣ ਜਾਂਦੀ ਵੀ ਨੈੱਟ ਬੰਦ ਕਰਤਾ ਤਾਂ ਸ਼ਾਇਦ ਕੋਈ ਨਾ ਜਾਵੇ ਜਾਂ ਕਿਸੇ ਨੂੰ ਨਾ ਦਿਖੇ। ਸਭ ਨੂੰ ਪਤਾ ਵੀ ਕੀ ਹੋ ਰਿਹਾ ਪੰਜਾਬ 'ਚ, ਕਿੱਥੇ ਕੀ ਚੱਲ ਰਿਹਾ। ਜਿਹਨੇ ਦੇਖਣਾ, ਜਿਹਨੇ ਨੈੱਟ ਚਲਾਉਣਾ, ਉਹ ਵੀ ਨੈੱਟ ਚਲਾ ਲੈਂਦਾ ਅੱਛਾ ਅੱਗਾ ਅੱਗਾ ਪਿੱਛਾ ਕਰਕੇ, ਤੇ ਜਿਹਨੇ ਜਾਣਾ ਉਹ ਵੀ ਬਈ ਵਗ ਜਾਂਦਾ। ਤੇ ਸ਼ਹਿਰ ਨੂੰ ਬਹੁਤ ਦਿੱਕਤ ਆ ਬਈ, ਸਾਰੀਆਂ ਆਨਲਾਈਨ ਪੇਮੈਂਟਾਂ ਰੁਕ ਗਈਆਂ। ਹੁਣ ਜਿਨ੍ਹਾਂ ਕੋਲੇ ਕੈਸ਼ ਨਹੀਂ ਬਈ, ਪੇ ਪੇਟੀਐਮ ਗੂਗਲ ਪੇ ਆਉਣ ਕਰਕੇ ਸਾਰਾ ਆਨਲਾਈਨ ਟ੍ਰਾਂਸਫਰ ਹੋਣ ਲੱਗ ਗਈ ਸੀ, ਸਾਰੇ ਦੇ ਪੈਸੇ ਆਨਲਾਈਨ ਹੀ ਹੁੰਦੇ ਸੀਗੇ, ਕੋਈ ਕੈਸ਼ ਰੱਖਣੋਂ ਹਟ ਗਿਆ ਸੀ। ਹੁਣ ਆਸਾ ਪਾਸਾ ਜਿੱਥੇ ਵੀ ਅਸੀਂ ਦੁਕਾਨ 'ਤੇ ਜਾਂਦੇ ਹਾਂ, ਅਗਲਾ ਕਹਿੰਦਾ ਬਈ ਆਨਲਾਈਨ ਨਹੀਂ ਹੋਣੇ, ਤੂੰ ਕੈਸ਼ ਦੇ। ਤਾਂ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਬਈ, ਸਾਰੇ ਸਾਰੇ ਸਿਸਟਮ ਨੂੰ ਹੀ ਵੀ ਇੱਕ ਹਿਸਾਬ ਦਾ ਝਟਕਾ ਇਹ।
ਤੇ ਜਿਵੇਂ ਦੱਸਿਆ ਜਾ ਰਿਹਾ ਕਿ ਸੋਲਾਂ ਤੋਂ ਇੱਕੀ ਤਰੀਕ ਤੱਕ ਜੋ ਨੈੱਟ ਬੰਦ ਕਹਿ ਰਹੇ ਨੇ ਕਿ ਬੰਦ ਹੈ।
ਹਾਂ ਬਈ, ਪਹਿਲਾਂ ਕਹਿੰਦੇ ਸੀ ਵੀ ਸੋਲਾਂ ਨੂੰ ਸੋਲਾਂ ਤੱਕ ਬੰਦ ਆ, ਚੱਲ ਔਖਾ ਸੌਖੇ ਚਾਰ ਪੰਜ ਦਿਨ ਸੀ ਕੱਢ ਲੈਂਦਾ ਹਰੇਕ ਬੰਦਾ, ਪਰ ਹੁਣ ਅੱਗੇ ਇੱਕੀ ਕਰਤੀ। ਇਹਦਾ ਬਈ ਜਿੰਨੇ ਵਧਾਈ ਚੱਲੋਗੇ ਉਨੀ ਘੱਟ ਆ। ਬਾਕੀ ਜੋ ਤੁਸੀਂ ਅੱਜ ਸਾਜ਼ਿਸ਼ਾਂ ਖੇਡ ਰਹੇ ਹੋਗੇ ਵੀ ਨੈੱਟ ਬੰਦ ਕਰਨ ਨਾਲ ਵੀ ਜੇ ਕਿਸਾਨ ਰੁਕ ਜਾਣ ਜਾਂ ਉੱਥੇ ਪਬਲਿਕ ਘੱਟ ਜੇ ਜਾਂ ਕੋਈ ਲੋਕ ਨਾ ਜਾਣ, ਇਹਦਾ ਬਈ ਤੁਹਾਡੀ ਗਲਤ ਫਹਿਮੀ ਹੈ। ਜਿਹਨੇ ਜਾਣਾ ਉਹ ਤਾਂ ਜਾਊਗਾ। ਇਹਦਾ ਬਸ ਇੱਕ ਭੇਡ ਚਾਲ ਹੈਗੀ ਹੈ ਵੀ ਨੈੱਟ ਬੰਦ ਹੋ ਗਿਆ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਜਾਂ ਕੁਛ ਹੋਰ ਤਾਮਜਾਮ।
ਹਾਂਜੀ ਬਾਈ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਤਾਂ ਚਲੋ ਕੋਈ ਗੱਲ ਨਹੀਂ, ਪਰ ਆਪਣਾ ਜਿਹੜੀ ਗੱਲ ਆ ਨਾ ਵੀ ਜਿਹੜਾ ਇਹ ਏਰੀਆ ਹੈ, ਏਰੀਏ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਕਈ ਮਤਲਬ ਏਰੀਏ ਦੇ ਵਿੱਚ ਬੰਦ ਕੀਤਾ ਗਿਆ ਨੈੱਟ, ਇਸ ਦਾ ਕਰਕੇ ਵੀ ਪ੍ਰੋਬਲਮ ਸਾਨੂੰ ਬਹੁਤ ਆ ਰਹੀ ਹੈ, ਕਿਉਂਕਿ ਬਾਈ ਯਾਰ ਅਸੀਂ ਵੀ ਪੰਜਾਬ ਦੇ ਹੱਕਾਂ ਲਈ ਜਾਂ ਹੋਰ ਮੁੱਦਿਆਂ ਤੇ ਵੀਡੀਓ ਬਣਾਉਨੇ ਆ, ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਬਾਕੀ ਹੋਰ ਟੈਕਨੀਕਲ ਜਿਹੜੇ ਹੋਰ ਪ੍ਰੋਗਰਾਮ ਹੁੰਦੇ ਨੇ ਉਹ ਵੀ ਮਿਸ ਹੋ ਜਾਂਦੇ ਨੇ। ਤਾਂ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਸਾਡੇ ਏਰੀਏ ਦੇ ਵਿੱਚ, ਹੁਣ ਅਸੀਂ ਖੜੇ ਹਾਂ ਜੀ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਪੰਜਾਬ, ਇਸ ਏਰੀਏ ਦੇ ਵਿੱਚ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਬੰਦ ਹੈ, ਦੋ ਦੋ ਕਿਲੋਮੀਟਰ ਆਸ-ਪਾਸ ਤੇ ਨੈੱਟ ਚੱਲ ਰਿਹਾ ਹੈ। ਤਾਂ ਸਾਡੇ ਸਾਰੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਦੇ ਹੋਏ ਆਸ-ਪਾਸ ਜਾ ਕੇ ਤੇ ਨੈੱਟ ਦਾ ਮਤਲਬ ਇਧਰੋਂ ਉਧਰੋਂ ਜਾ ਕੇ ਯੂਜ਼ ਕਰਨਾ ਪੈਂਦਾ ਹੈ। ਸੋ ਅਸੀਂ ਸਾਡੀ ਬੇਨਤੀ ਹੈ ਸਰਕਾਰ ਨੂੰ, ਮਾਨ ਸਾਹਿਬ ਨੂੰ, ਪੰਜਾਬ ਦੀ ਸਰਕਾਰ ਨੂੰ ਹੀ ਕਰਾਂਗੇ ਤਾਂ ਕਿ ਸਾਡਾ ਨੈੱਟ ਚਲਾਇਆ ਜਾਵੇ ਜੀ। ਇਹਦਾ ਤਾਂ ਕੋਈ ਐਡਾ ਕੋਈ ਸੰਬੰਧ ਨਹੀਂਗਾ ਕੋਈ ਹੋਰ ਮੁੱਦੇ ਨਾਲ, ਕਿਉਂਕਿ ਹੋਰ ਏਰੀਆ ਦੇ ਵਿੱਚ ਚੱਲ ਰਿਹਾ, ਥੋੜਾ ਜਿਹਾ ਏਰੀਆ ਬਗਲਿਆ ਹੋਇਆ ਜਿਹੜਾ, ਇਸ ਨੂੰ ਜ਼ਰੂਰ ਸੋਲਵ ਕੀਤਾ ਜਾਵੇ ਜੀ। ਧੰਨਵਾਦ ਜੀ।
ਤਾਂ ਇੱਧਰ ਵੀ ਬਾਈ ਸਾਡੇ ਲੱਗੇ ਹੋਏ ਨੇ।
ਬਹੁਤ ਤੰਗ ਆ ਵੀਰੇ ਯਾਰ, ਬਾਈ ਤਰੀਕ ਕਰਤੀ ਯਾਰ, ਬਹੁਤ ਔਖੇ ਹੋ ਰਹੇ ਆ ਪੜ੍ਹਾਈ ਕਰਨੀ ਵੀ।
ਬਹੁਤ ਤੰਗ ਆ ਬਈ।
ਹੁਣ ਜਿਹੜੇ ਪੇਪਰ ਪੂਪਰ ਆ ਸਾਰੇ ਮੋਬਾਈਲਾਂ 'ਤੇ ਆ ਰਹੇ, ਹੁਣ ਕੀ ਕਰੀਏ? ਉਹ ਕਿਲੋਮੀਟਰ ਦੂਰੋਂ ਆਏ ਆ ਇੱਥੇ ਆ ਵੀਡੀਓ ਡਾਊਨਲੋਡ ਕਰਨ।
ਅੱਛਾ ਜੀ, ਕਿਹੜਾ ਪਿੰਡ ਹੈ ਜੀ ਆਪਣਾ, ਕੀ ਨਾਮ ਹੈ?
ਆਪਣੇ ਸਰਦੂਲਗੜ੍ਹ ਆ, ਬੱਸ ਸਟੈਂਡ ਕੋਲੇ ਘਰ ਹੈਗਾ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਕਿੱਥੇ ਕਿੱਥੇ ਜਾ ਰਹੇ ਨੇਗੇ ਲੋਕ? ਮੰਨ ਲਓ ਜਿਵੇਂ ਸਰਦੂਲਗੜ੍ਹ 'ਚ ਰੇਂਜ ਨਹੀਂ ਹੈਗੀ ਵੀ ਹੋਰ?
ਬਾਹਰ ਕੈਂਚੀਆਂ ਜਿਵੇਂ ਖੇ ਖੇਤਾਂ ਬੰਨ੍ਹ ਜੀ ਫਿਰਦੇ ਆ ਬਹੁਤ ਲੋਕ ਕੈਂਚੀਆਂ ਕੰਨੀ, ਇੱਧਰ ਅੱਗੇ ਬਹੁਤ ਜਾਈ ਜਾਂਦੇ ਆ ਜੀ, ਬਹੁਤ ਦੁਖੀ ਹੋ ਰਹੇ ਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ। ਹਾਂਜੀ, ਇੱਧਰ ਵੀ ਸਾਡੇ ਸ਼ਰਮਾ ਜੀ ਪਹੁੰਚੇ ਹੋਏ ਨੇ। ਹਾਂਜੀ ਬਾਈ, ਨੈਟ ਦੀ ਕਿੰਨੀ ਕੁ ਦਿੱਕਤ ਆ ਰਹੀ ਹੈ?
ਹਾਲੀ ਆ ਰਹੀ ਆ।
ਬਾਹਲਾ ਜ਼ਰੂਰੀ ਹੋ ਗਿਆ ਨੈਟ।
ਹੋਰ ਬਈ ਯਾਰ, ਬਹੁਤ ਜ਼ਿਆਦੇ ਹੋ ਗਿਆ ਜੀ।
ਅੱਛਾ ਅੱਛਾ, ਦਿਨ 'ਚ ਕਿੰਨੇ ਗੇੜੇ ਲਾ ਦਿੰਦੇ ਹੋ?
ਮੈਂ ਤਾਂ ਅੱਜ ਹੀ ਆਇਆ ਬਈ।
ਠੀਕ ਹੈ, ਠੀਕ ਹੈ।